ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਕਿ ਜੋ ਅਸੀਂ ਚਾਹਾਂਗੇ ਉਹੀ ਸਾਨੂੰ ਮਿਲੇਗਾ। Power of subconscious mind. ਜਿਵੇਂ ਆਪਣੇ ਦੋ ਤਰ੍ਹਾਂ ਦੇ ਮਾਈਂਡ ਨੇ, ਕੌਂਸ਼ੀਅਸ ਮਾਈਂਡ, subconscious mind, ਚੇਤਨ ਤੇ ਅਵਚੇਤਨ ਮਨ, ਜਿਹਦੀ ਗੱਲ ਗੁਰਬਾਣੀ 'ਚ ਵੀ ਕੀਤੀ ਗਈ ਆ। ਜਿਹੜਾ ਚੇਤਨ ਮਨ ਆ ਸਾਡਾ, ਕੌਂਸ਼ੀਅਸ ਮਾਈਂਡ, ਉਹ ਪੰਜ ਪਰਸੈਂਟ ਅਤੇ ਪਚਾਨਵੇਂ ਪਰਸੈਂਟ ਸਾਡਾ ਸਬਕੌਂਸ਼ੀਅਸ ਮਾਈਂਡ ਵਰਕ ਕਰਦਾ। ਅਤੇ ਅਸੀਂ ਜ਼ਿਆਦਾਤਰ ਕੰਮ ਲਈ ਜਾਂਦੇ ਹਾਂ ਕੌਂਸ਼ੀਅਸ ਮਾਈਂਡ ਤੋਂ, ਜਿਹੜਾ ਕਿ ਪੰਜ ਪਰਸੈਂਟ ਹੀ ਆ। ਉਹਦੇ 'ਚ ਹੀ ਜੋ ਗੱਲਾਂ ਗਲਤ ਮਲਤ ਜੋ ਜੋ ਵੀ ਹੈ ਉਹ ਭਰੀ ਜਾਂਦੇ ਹਾਂ ਅਤੇ ਇੱਦਾਂ ਹੈ ਨਾ। ਅਸੀਂ ਜ਼ਿਆਦਾਤਰ ਕੰਮ ਜੇ ਆਪਣੇ ਸਬਕੌਂਸ਼ੀਅਸ ਮਾਈਂਡ ਤੋਂ, ਜੋ ਉਸਦੇ ਪਿੱਛੇ ਬੈਠਾ ਬਹੁਤ ਪਾਵਰਫੁਲ ਚੀਜ਼ ਆ ਹੈ ਨਾ, ਉਹਦੇ ਤੋਂ ਲਈਏ। ਮਤਲਬ ਅਸੀਂ ਜੋ ਵੀ ਚਾਹਾਂਗੇ ਉਹ ਮਿਲੂਗਾ, ਜੇ ਅਸੀਂ ਸਬਕੌਂਸ਼ੀਅਸ ਮਾਈਂਡ ਤੋਂ ਕੰਮ ਲੈਣਾ ਸ਼ੁਰੂ ਕਰ ਦਈਏ ਅਤੇ ਉਹਦੇ 'ਚ ਚੰਗੀਆਂ ਚੀਜ਼ਾਂ ਐਡ ਕਰਨੀਆਂ ਸ਼ੁਰੂ ਕਰ ਦਈਏ। ਜੋ ਚਾਹਾਂਗੇ, ਪੈਸਾ, ਖੁਸ਼ੀ, ਸੰਤੁਸ਼ਟੀ, ਗੁਰਬਾਣੀ ਨਾਲ ਜੁੜਨਾ, ਪਰਮਾਤਮਾ ਦਾ ਨਾਮ ਲੈਣਾ, ਹਰ ਇੱਕ ਬਾਰੇ ਚੰਗਾ ਸੋਚਣਾ, ਤਾਂ ਉਹ ਸਾਨੂੰ ਜ਼ਰੂਰ ਮਿਲੂਗਾ। ਬਹੁਤ ਪਾਵਰਫੁਲ ਮਾਈਂਡ ਆ ਇਹ ਆਪਣਾ। ਕਈ ਲੋਕ ਬਹੁਤ ਕਾਮਯਾਬ ਅਤੇ ਖੁਸ਼ ਹੁੰਦੇ ਨੇ, ਬਹੁਤ ਜ਼ਿਆਦਾ ਤਰੱਕੀ ਕਰ ਲੈਂਦੇ ਨੇ ਬਿਜ਼ਨਸ 'ਚ, ਬਹੁਤ ਪੈਸਾ ਆ ਜਾਂਦਾ ਉਹਨਾਂ ਕੋਲ। ਅਤੇ ਕਈਆਂ ਨੂੰ ਬੈਠੇ ਬਿਠਾਏ ਵੀ ਬਹੁਤ ਮਿਲ ਜਾਂਦਾ, ਕਈਆਂ ਦੀ ਜ਼ਮੀਨ ਬਹੁਤ ਵਧੀਆ ਰੇਟ 'ਤੇ ਸੇਲ ਹੋ ਗਈ, ਲਾਈਕ ਕਿ ਬਿਜ਼ਨਸ ਬਹੁਤ ਵਧੀਆ ਚੱਲ ਪਿਆ ਜਾਂ ਇੱਦਾਂ। ਕਿਉਂ? ਕਿਉਂਕਿ ਉਹਨਾਂ ਨੇ ਕਦੇ ਨਾ ਕਦੇ ਆਪਣੇ ਸਬਕੌਂਸ਼ੀਅਸ ਮਾਈਂਡ 'ਚ ਚੰਗੀਆਂ ਗੱਲਾਂ ਭਰੀਆਂ, ਆਪਣੇ ਉਸ ਮਾਈਂਡ ਨੂੰ ਹੀ ਲੈ ਕੇ ਚੱਲੇ, ਸਭ ਕੁਛ ਚੰਗਾ ਸੋਚਿਆ, ਹਰ ਇੱਕ ਦਾ ਚੰਗਾ ਸੋਚ ਕੇ ਚੱਲੇ। ਅਤੇ ਜਿਹੜੇ ਲੋਕ ਬਹੁਤ ਕਾਮਯਾਬ ਹੋ ਜਾਂਦੇ ਨੇ, ਬਹੁਤ ਖੁਸ਼ ਹੁੰਦੇ ਨੇ, ਆਪਣੇ ਬਿਜ਼ਨਸ 'ਚ ਸਫਲ ਹੋ ਜਾਂਦੇ ਨੇ, ਅਤੇ ਉਹਨਾਂ ਨੂੰ ਮਤਲਬ ਖੁਸ਼ੀ ਓ ਹੁੰਦੀ ਆ ਹਰ ਇੱਕ ਨੂੰ ਮਿਲ ਕੇ, ਕਿਸੇ ਨਾਲ ਉਹਨਾਂ ਦਾ ਕੋਈ ਵੈਰ ਨਹੀਂ ਹੈ ਨਾ, ਅਤੇ ਉਹ ਲੜਾਈਆਂ ਲੜੂਈਆਂ ਤੋਂ ਜਾਂ ਪਿੰ ਮਤਲਬ ਕੋਈ ਵੀ ਮਸਲਿਆਂ ਤੋਂ ਦੂਰ ਰਹਿੰਦੇ ਨੇ। ਅਤੇ ਉਹਨਾਂ ਲੋਕਾਂ ਦੇ ਕਿਹੜਾ ਹੈ ਨਾ ਚਾਰ ਹੱਥ ਪੈਰ ਹੁੰਦੇ ਆ, ਉਹ ਵੀ ਤਾਂ ਆਪਣੇ ਵਰਗੇ ਇਨਸਾਨ ਹੀ ਹੁੰਦੇ ਨੇ। ਬਸ ਇਹ ਕੀ ਹੁੰਦਾ, ਉਹਨਾਂ ਨੇ ਸਬਕੌਂਸ਼ੀਅਸ ਮਾਈਂਡ ਤੋਂ ਕੰਮ ਲੈਣਾ ਸਿੱਖ ਲਿਆ ਹੁੰਦਾ, ਆਪਣੇ ਬ੍ਰੇਨ ਤੋਂ, ਆਪਣੇ ਦਿਮਾਗ ਤੋਂ। ਸਬਕੌਂਸ਼ੀਅਸ ਮਾਈਂਡ ਜਿਹੜਾ ਨਾਈਨਟੀ ਫਾਈਵ ਪਰਸੈਂਟ ਆ ਅਤੇ ਕੌਂਸ਼ੀਅਸ ਮਾਈਂਡ ਜਿਹੜਾ ਫਾਈਵ ਪਰਸੈਂਟ ਆ, ਉਹ ਕੰਮ ਕਰਦਾ। ਸਬਕੌਂਸ਼ੀਅਸ ਮਾਈਂਡ ਆ ਜਿਹੜਾ ਆਪਣਾ, ਉਹ ਚੌਵੀ ਘੰਟੇ, ਉਹ ਦਿਮਾਗ ਜਿਹੜਾ ਅਵਚੇਤਨ ਮਨ ਆ ਸਾਡਾ, ਉਹ ਚੌਵੀ ਘੰਟੇ ਵਰਕ ਕਰਦਾ, ਚੌਵੀ ਘੰਟੇ ਕੰਮ ਕਰਦਾ। ਤੁਹਾਨੂੰ ਦੁੱਖ ਦੇ ਰਾਹ 'ਤੇ ਵੀ ਅਤੇ ਸੁੱਖ ਦੇ ਰਾਹ 'ਤੇ ਵੀ ਲੈ ਕੇ ਜਾਂਦਾ, ਠੀਕ ਹੈ। ਉਹ ਮਨ ਨੂੰ ਕਹਿ ਲਓ ਆਪਾਂ ਭੋਲਾ ਮਨ ਆ, ਉਹ ਅੰਨ੍ਹਾ ਹੀ ਮਨ ਉਹ ਤਾਂ, ਜਿਹੜਾ ਕੁਛ ਉਹਨੂੰ ਦਿਖਾ ਦੋਗੇ, ਜੋ ਕੁਛ ਉਹਦੇ ਵਿੱਚ ਇਨਫੋਰਮੇਸ਼ਨ ਪਾ ਦੋਗੇ ਉਹ ਦਿਮਾਗ 'ਚ ਤੁਸੀਂ, ਉਹਨੇ ਉਹੀ ਤੁਹਾਡੀ ਯੂਨੀਵਰਸ ਤੱਕ, ਬ੍ਰਹਿਮੰਡ ਤੱਕ, ਗੁਰੂ ਤੱਕ, ਪਰਮਾਤਮਾ ਤੱਕ ਪਹੁੰਚਾ ਦੇਣੀ ਆ, ਉਹੀ ਤੁਹਾਨੂੰ ਰਿਜ਼ਲਟ ਮਿਲ ਜਾਣਾ। ਸੋ ਮਤਲਬ ਕਹਿ ਲਓ ਤੁਸੀਂ ਵੀ ਇਸ 'ਚ ਜੋ ਤੁਸੀਂ ਕਰੋਗੇ ਉਹੀ ਹੈ ਨਾ ਭਰੋਗੇ, ਇਹ ਵਾਲਾ ਹੀ ਵਿਚਾਰ ਕਹਿ ਸਕਦੇ ਹਾਂ ਆਪਾਂ। ਆਪਾਂ ਇਹ ਵੀ ਵਿਚਾਰ ਕਰਾਂਗੇ ਵੀ ਅਸੀਂ ਆਪਣੇ ਸਬਕੌਂਸ਼ੀਅਸ ਮਾਈਂਡ ਤੋਂ ਕੰਮ ਲੈਣਾ ਕਿਵੇਂ ਆ, ਇਹਨੂੰ ਕੰਮ 'ਤੇ ਕਿਵੇਂ ਲਾਉਣਾ ਅਤੇ ਸਾਡੇ ਨਾਲ ਸਾਰਾ ਕੁਛ ਚੰਗਾ ਹੀ ਹੋਵੇ, ਅਸੀਂ ਖੁਸ਼ ਰਹਿਣਾ, ਸਾਡਾ ਸਾਡੇ ਕੋਲ ਸਭ ਕੁਛ ਸਭ ਪ੍ਰਾਪਤ ਕਰ ਲਈਏ, ਅਸੀਂ ਜ਼ਿੰਦਗੀ ਨੂੰ ਮਾਣ ਕੇ ਜਾਈਏ ਅਤੇ ਪਰਮਾਤਮਾ ਦਾ ਨਾਮ ਲਈਏ, ਪਰਮਾਤਮਾ ਦੇ ਦਰਸ਼ਨ ਕਰੀਏ। ਇਹਨੂੰ ਕਿਵੇਂ ਕੰਮ 'ਤੇ ਲਗਾਉਣਾ ਇਹ ਦਿਮਾਗ ਨੂੰ ਤੁਸੀਂ, ਅੱਜ ਆਪਾਂ ਇਹ ਸਾਰੇ ਹੈਕ ਟੂਲਸ ਬਾਰੇ ਗੱਲ ਕਰਾਂਗੇ।
ਤੁਸੀਂ ਇੰਨਾ ਸਮਝ ਲਓ ਕਿ ਅੱਜ ਤੋਂ ਆਪਣੀ ਲਾਈਫ ਬਦਲ ਗਈ। ਅਸੀਂ ਮਤਲਬ ਚੰਗੀਆਂ ਚੰਗੀਆਂ ਚੀਜ਼ਾਂ ਸੋਚਣੀਆਂ ਸ਼ੁਰੂ ਕਰ ਦੇਣੀਆਂ, ਚੰਗੀਆਂ ਚੀਜ਼ਾਂ ਸੋਚਣੀਆਂ ਸਿੱਖ ਲੈਣੀਆਂ ਨੇ। ਇਹ ਤੋਂ ਬਾਅਦ ਆਪਣੀ ਜ਼ਿੰਦਗੀ ਬਦਲ ਜਾਊ ਜੇ ਅਸੀਂ ਇਹ ਸਬਕੌਂਸ਼ੀਅਸ ਮਾਈਂਡ ਬਾਰੇ ਆਪਾਂ ਸਮਝ ਲਿਆ। ਮਤਲਬ ਆਪਾਂ ਅੱਜ ਤੋਂ ਅੱਜ ਕਿਤੇ ਵੀ ਸਟੈਂਡ ਕਰ ਰਹੇ ਹਾਂ, ਜਿਵੇਂ ਆਪਾਂ ਆਪਾਂ ਦੁਖੀ ਹਾਂ, ਆਪਾਂ ਸਟਾਰ ਬਣ ਗਏ ਹਾਂ, ਜਾਂ ਆਪਾਂ ਰੋਂਦੇ ਰਹਿੰਦੇ ਹਾਂ, ਜਾਂ ਆਪਾਂ ਹੈ ਨਾ ਆਪਾਂ ਨੂੰ ਕੁਛ ਮਿਲਿਆ ਨਹੀਂ ਅਸੀਂ, ਜਾਂ ਜਾਂ ਸਾਨੂੰ ਬਹੁਤ ਵੱਡੀ ਖੁਸ਼ੀ ਮਿਲ ਗਈ, ਲਾਈਕ that ਕੁਛ ਵੀ, ਉਹ ਆਪਣੇ ਸਬਕੌਂਸ਼ੀਅਸ ਮਾਈਂਡ ਕਰਕੇ ਆ। ਆਪਾਂ ਆਪਣੇ ਇਸ ਮਾਈਂਡ ਦੇ ਵਿੱਚ ਨਾ ਇੱਦਾਂ ਦੀਆਂ ਚੀਜ਼ਾਂ ਪਾ ਪਾਉਣੀਆਂ ਨੇ, ਮਤਲਬ ਤਾਂ ਜੋ ਅਸੀਂ ਜ਼ਿੰਦਗੀ 'ਚ ਸਫਲ ਹੋਈਏ, ਖੁਸ਼ ਰਹੀਏ, ਤਾਂ ਜੋ ਸਾਡੀਆਂ ਚੰਗੀ ਇਨਫੋਰਮੇਸ਼ਨ ਹੀ ਬ੍ਰਹਮੰਡ ਤੱਕ, ਯੂਨੀਵਰਸ, ਪਰਮਾਤਮਾ ਤੱਕ ਪਹੁੰਚੇ, ਚੰਗੀਆਂ ਚੀਜ਼ਾਂ ਹੀ ਪਹੁੰਚਣ। ਹੁਣ ਅਸੀਂ ਨਾ ਕਾਫੀ ਵਾਰ ਕਹਿ ਦਿੰਦੇ ਹਾਂ ਕਿ ਜੋ ਅਸੀਂ ਕਰਦੇ ਹਾਂ ਉਹੀ ਭਰਦੇ ਹਾਂ, ਬਿਲਕੁਲ ਰਾਈਟ ਆ। ਵੀ ਜੇ ਅਸੀਂ ਕਿਸੇ ਦਾ ਮਾੜਾ ਕਰਾਂਗੇ, ਉਹਦੇ ਬਾਰੇ ਮਾੜਾ ਸੋਚਾਂਗੇ, ਤਾਂ ਸਾਡੇ ਨਾਲ ਉਹ ਕਦੇ ਨਾ ਕਦੇ ਆ ਕੇ ਹੋ ਹੀ ਜਾਣਾ। ਉਹ ਕਿਉਂ? ਕਿਉਂਕਿ ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਆ ਨਾ ਅੰਦਰ, ਸਾਡਾ ਅਵਚੇਤਨ ਮਨ ਆ, ਉਹ ਇਹ ਚੀਜ਼ਾਂ ਨੂੰ, ਉਹਨੂੰ ਨਹੀਂ ਪਤਾ ਇਹ ਚੰਗ ਅਸੀਂ ਕਿਸੇ ਬਾਰੇ ਮਾੜਾ ਸੋਚਿਆ ਕਿ ਚੰਗਾ। ਉਹਨੂੰ ਤਾਂ ਇਹ ਪਤਾ ਹੁੰਦਾ ਵੀ ਬੰਦੇ ਨੇ ਇਹ ਕਮਾਂਡ ਮੈਨੂੰ ਦੇਤੀ, ਇਹ ਸੋਚ ਲਿਆ, ਇਹ ਇਹਨੂੰ ਚਾਹੀਦਾ। ਜੇ ਆਪਾਂ ਕਿਸੇ ਦੇ ਦੁੱਖ 'ਚ ਖੁਸ਼ ਆ ਨਾ, ਤਾਂ ਉਹਨੂੰ ਦਿਮਾਗ ਨੂੰ ਇਹ ਪਤਾ ਲੱਗ ਜਾਂਦਾ ਵੀ ਇਹਨੂੰ ਦੁੱਖ ਚੰਗਾ ਲੱਗਦਾ, ਤਾਂ ਉਹ ਆਪਾਂ ਨੂੰ ਦੁੱਖ ਦੇਣਾ ਸ਼ੁਰੂ ਕਰ ਦਿੰਦਾ। ਉਹ ਚੀਜ਼ਾਂ ਆਪਣੇ ਨਾਲ ਵੀ ਹੋਣ ਲੱਗ ਜਾਂਦੀਆਂ ਨੇ। ਅਸੀਂ ਕਿਸੇ ਦੀ ਖੁਸ਼ੀ 'ਚ ਖੁਸ਼ ਹੁੰਦੇ ਹਾਂ ਤਾਂ ਉਹ ਖੁਸ਼ੀ ਸਾਨੂੰ ਵੀ ਜ਼ਰੂਰ ਮਿਲਦੀ ਆ। ਇਸ ਲਈ ਲੜਾਈ ਝਗੜੇ ਬੰਦ ਕਰਕੇ ਕਿਸੇ ਦੇ ਦੁੱਖਾਂ 'ਚ ਦੁਖੀ, ਕਿਸੇ ਦੇ ਦੁੱਖ 'ਤੇ ਖੁਸ਼ ਹੋਣਾ ਛੱਡ ਦਿਓ, ਖੁਸ਼ੀਆਂ 'ਚ ਖੁਸ਼ ਹੋਇਆ ਕਰੋ ਅਤੇ ਜੇ ਕੋਈ ਦੁਖੀ ਆ ਉਹਦੇ ਨਾਲ ਉਹਦਾ ਦੁੱਖ ਵੰਡਾਓ ਅਤੇ ਉਹਨੂੰ ਹੌਸਲਾ ਦਿਓ, ਅਤੇ ਇਹ ਨਹੀਂ ਕਿ ਉਹਦੇ ਦੁੱਖ 'ਚ ਖੁਸ਼ ਹੋ ਜਾਓ। ਤਾਂ ਸਾਡੇ ਮਾਇੰਡ ਨੇ ਉਹ ਕਮਾਂਡ ਲੈ ਲੈਣੀ ਆ ਵੀ ਹਾਂ, ਇਹਨੂੰ ਇਹ ਚੀਜ਼ਾਂ ਸ਼ਾਇਦ ਵਧੀਆ ਲੱਗਦੀਆਂ ਨੇ, ਬ੍ਰਹਮੰਡ ਤੱਕ ਆਪਣੀਆਂ ਉਹ ਗੱਲਾਂ ਪਹੁੰਚ ਜਾਣੀਆਂ ਨੇ। ਅਤੇ ਆਪਣੇ ਦਿਮਾਗ ਜੋ ਭਰਿਆ ਜੋ ਹੈ, ਜੋ ਕਰੋਗੇ ਉਹੀ ਭਰੋਗੇ, ਕਰਮਾਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਹੈ ਨਾ, ਉਹ ਚੀਜ਼ਾਂ ਤਾਂ ਹੁੰਦੀਆਂ ਨੇ। ਇਸ ਲਈ ਆਪਣੇ ਦਿਮਾਗ 'ਚ ਚੰਗਾ ਹੀ ਸੋਚੋ। ਅੱਜ ਅਸੀਂ ਜੋ ਕਿਸੇ ਨਾਲ ਕਰਿਆ, ਮਾੜਾ ਕਰਾਂਗੇ ਤਾਂ ਸਾਨੂੰ ਮਾੜਾ ਰਿਜ਼ਲਟ ਹੀ ਮਿਲੂਗਾ। ਲੜਾਈਆਂ ਕਰਾਂਗੇ ਜਾਂ ਕੁਛ ਵੀ ਹੈ ਤਾਂ ਸਾਨੂੰ ਉੱਦਾਂ ਦਾ ਚੀਜ਼ ਹੀ ਮਿਲੇਗੀ। ਇਸ ਲਈ ਆਪਣੇ ਸਬਕੌਂਸ਼ੀਅਸ ਮਾਈਂਡ 'ਚ ਅੱਜ ਤੋਂ ਹੀ ਤੁਸੀਂ ਵਧੀਆ ਗੱਲਾਂ ਸ਼ੁਰੂ ਕਰ ਦਿਓ ਪਾਉਣੀਆਂ। ਦੇਖੋ, ਜਿਹੜਾ ਸਬਕੌਂਸ਼ੀਅਸ ਮਾਈਂਡ ਆ ਉਹ ਦੋ ਟਾਈਮ, ਦਿਨ ਦੇ ਦੋ ਟਾਈਮ 'ਚ ਬਹੁਤ ਵਧੀਆ ਕੰਮ ਕਰਦਾ। ਕਿਹੜਾ? ਇੱਕ ਤਾਂ ਅੰਮ੍ਰਿਤ ਵੇਲਾ, ਇੱਕ ਰਾਤ ਨੂੰ ਸੌਣ ਟਾਈਮ। ਇਹ ਦਿਮਾਗ ਉਦੋਂ ਬਹੁਤ ਚੰਗਾ ਵਰਕ ਕਰਦਾ ਹੁੰਦਾ ਔਰ ਜੋ ਅਸੀਂ ਸੋਚ ਲਿਆ ਹੋਣਾ ਹੀ ਹੁੰਦਾ। ਅੰਮ੍ਰਿਤ ਵੇਲੇ ਇੱਕ ਕੰਮ ਸਟਾਰਟ ਕਰ ਦਿਓ, ਬਾਣੀ ਪੜ੍ਹਨ ਤੋਂ ਬਾਅਦ, ਸਿਮਰਨ ਕਰਨ ਤੋਂ ਬਾਅਦ ਇੱਕ ਡਾਇਰੀ ਲੈ ਲਓ, ਉਹ 'ਤੇ ਵੀਹ ਵਾਰ, ਪੱਚੀ ਵਾਰ, ਗਿਆਰਾਂ ਵਾਰ, ਦਸ ਵਾਰ, ਜਿੰਨੀ ਵਾਰ ਲਿਖ ਸਕਦੇ ਹੋ ਆਪਣਾ ਗੋਲ ਲਿਖੋ, ਮਤਲਬ ਪੋਜ਼ੀਟਿਵ ਚੀਜ਼ ਲਿਖੋ। ਨਹੀਂ ਵਾਲੀ ਇਹ ਮਾਇੰਡ ਨੂੰ ਨਾ ਦਿਓ, ਕਿਉਂਕਿ ਇਹਨੇ ਉਹੀ ਗੱਲ ਸੁਣ ਲੈਣੀ ਆ। ਇਹਨੂੰ ਨਹੀਂ ਪਤਾ ਇਹ ਬੈਡ ਆ ਜਾਂ ਸਹੀ ਆ ਜਾਂ ਹੈ ਨਾ ਕੀ ਆ। ਜੇ ਅਸੀਂ ਹੁਣ ਦੇਖੋ ਆਪਾਂ ਲਿਖ ਦਿੰਦੇ ਹਾਂ ਵੀ ਸਾ ਸਾਨੂੰ ਵੀ ਮਤਲਬ ਦੁੱਖ ਨਾ ਮਿਲਣ, ਹੈ ਨਾ, ਨਾ ਮਿਲਣ ਵਾਲੀ ਗੱਲ ਹੋ ਗਈ ਨਾ। ਇਹ ਨਹੀਂ, ਤੁਸੀਂ ਇਹ ਕਹੋ ਵੀ ਸਾਨੂੰ ਸੁੱਖ ਮਿਲਣ, ਪੋਜ਼ੀਟਿਵ ਗੱਲ ਲਿਖੋ, ਠੀਕ ਆ। ਸੁੱਖ, ਪੈਸਾ ਮਿਲੇ, ਧਨ ਦੌਲਤ ਮਿਲੇ, ਗੁਰਬਾਣੀ ਮਿਲੇ ਸਾਨੂੰ, ਪਰਮਾਤਮਾ ਨਾਲ ਜੁੜੀਏ, ਇੱਦਾਂ ਦੀਆਂ ਗੱਲਾਂ ਨਾ, ਪੋਜ਼ੀਟਿਵ ਗੱਲਾਂ ਲਿਖ ਲਓ। ਕਿੰਨੀ ਵਾਰ ਲਿਖੋ ਉਹਨੂੰ, ਵਾਰ ਵਾਰ ਲਿਖੋ ਉਹਨੂੰ, ਫਿਰ ਪੜ੍ਹੋ।
ਲਿਖਣ ਤੋਂ ਬਾਅਦ ਉਹਨੂੰ ਪੜ੍ਹੋ, ਤਾਂ ਜੋ ਉਹ ਚੀਜ਼ਾਂ ਰੋਜ਼-ਰੋਜ਼ ਸਾਡੇ ਸਬਕੌਂਸ਼ੀਅਸ ਮਾਈਂਡ ਨੂੰ ਕਮਾਂਡ ਮਿਲਦੀ ਰਹੇ ਅਤੇ ਸਾਨੂੰ ਉਹ ਚੀਜ਼ਾਂ ਕਹਿ ਨਹੀਂ ਦਿੰਦੇ ਕਿ ਅਸੀਂ ਤਾਂ ਪਰਮਾਤਮਾ ਦੇ ਮਗਰ ਹੀ ਪੈ ਗਏ, ਅਸੀਂ ਸੁੱਖਾਂ ਸੁੱਖ ਗਏ ਨਾ, ਗੁਰੂ ਘਰ ਜਾ ਕੇ ਇੱਕੋ ਅਰਦਾਸ ਕਰੀ ਗਏ, ਕਰੀ ਗਏ, ਕਰੀ ਗਏ, ਕਰੀ ਗਏ, ਪਰਮਾਤਮਾ ਨੇ ਕਦੇ ਜਾ ਕੇ ਉਹ ਸਾਡੀ ਮੰਨ ਹੀ ਲੈਣੀ ਆ। ਕਿਉਂ? ਕਿਉਂਕਿ ਸਬਕੌਂਸ਼ੀਅਸ ਮਾਈਂਡ 'ਚ ਵੀ ਉਹੀ ਗੱਲਾਂ ਭਰ ਗਈਆਂ। ਸਬਕੌਂਸ਼ੀਅਸ ਮਾਈਂਡ ਨੇ ਉਹ ਕਮਾਂਡ ਆ ਜੋ ਆਪਣੀ ਚੱਕ ਕੇ ਪਰਮਾਤਮਾ ਨੂੰ, ਯੂਨੀਵਰਸ ਤੱਕ, ਬ੍ਰਹਮੰਡ ਤੱਕ ਪਹੁੰਚਾਤੀ ਅਤੇ ਉਹ ਸਾਡੀ ਗੱਲ ਪੂਰੀ ਹੋ ਗਈ। ਮਤਲਬ ਵਾਰ-ਵਾਰ ਇਮੈਜਿਨ ਕਰੋ, ਤੁਸੀਂ ਕੋਈ ਚੰਗੀ ਚੀਜ਼ ਲੈਣਾ ਚਾਹੁੰਦੇ ਹੋ, ਉਹਦੇ ਬਾਰੇ ਇਮੈਜਿਨ ਕਰੋ, ਚੰਗਾ ਘਰ, ਕੋਠੀ ਜੋ ਵੀ ਹੈ, ਤਾਂ ਮਾਇੰਡ 'ਚ ਨਾ ਇੱਕ ਦ੍ਰਿਸ਼ ਜਿਹਾ ਬਣਾ ਲਿਆ ਕਰੋ, ਇਮੈਜਿਨ ਕਰ ਲਿਆ ਕਰੋ ਵੀ ਹਾਂ, ਸਾਨੂੰ ਇਹ ਚੀਜ਼ ਮਿਲ ਗਈ, ਖੁਸ਼ੀਆਂ ਮਿਲ ਗਈਆਂ। ਸਭ ਤੋਂ ਵੱਡੀ ਗੱਲ ਕਿ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚੰਗੀਆਂ ਚੀਜ਼ਾਂ ਭਰੋ। ਕਿਉਂ? ਕਿਸੇ ਦਾ ਮਾੜਾ ਨਾ ਸੋਚੋ। ਜਦੋਂ ਨਾ ਸਾਡਾ ਦਿਮਾਗ ਕਿਸੇ ਬਾਰੇ ਮਾੜਾ ਸੋਚਦਾ ਹੁੰਦਾ, ਕਿਸੇ ਨੂੰ ਆਪਾਂ ਸੋਚ ਰਹੇ ਹੁੰਦੇ ਉਹਦੇ ਨਾਲ ਆਹ ਹੋ ਜਾਵੇ, ਹੈ ਨਾ, ਉਹਦਾ ਤਾਂ ਬਾ ਬੁਰਾ ਹੀ ਹੋਵੇ, ਇੱਦਾਂ ਉੱਦਾਂ, ਤਾਂ ਉਹਨੇ ਮਾਇੰਡ ਨੇ ਉਹ ਗੱਲ ਸੁਣ ਲੈਣੀ ਆ ਵੀ ਹਾਂ, ਇਹਨੇ ਆਹ ਗੱਲ ਕਹੀ ਆ। ਉਹ ਬਸ ਕਮਾਂਡ ਮਿਲ ਗਈ, ਤਾਂ ਉਹਨੂੰ ਨਹੀਂ ਪਤਾ ਕਿਸੇ ਦਾ ਹੋਣਾ, ਤੁਹਾਡਾ ਹੋਣਾ ਜਾਂ ਕੀ ਹੋਣਾ, ਬਸ ਉਹਨੂੰ ਤਾਂ ਉਹ ਗੱਲ ਉਹਨੇ ਫੋਲੋ ਕਰ ਲਈ ਅਤੇ ਇਸ ਲਈ ਉਹ ਗੱਲ ਭਰੀ ਗਈ ਉਹ 'ਚ। ਇਸ ਲਈ ਹਰ ਇੱਕ ਦੀ ਖੁਸ਼ੀ ਦੇ ਵਿੱਚ ਖੁਸ਼ ਹੋਣਾ, ਉਹਦਾ ਭਲਾ ਕਰਨਾ ਸਾ, ਕਿਉਂਕਿ ਗੁਰਬਾਣੀ ਵਿੱਚ ਵੀ ਲਿਖਿਆ ਕਿ ਸਰਬੱਤ ਦਾ ਭਲਾ ਮੰਗੋ, ਤੁਹਾਡਾ ਆਪਣੇ ਆਪ ਭਲਾ ਹੋ ਜਾਣਾ। ਮੇਰੇ ਜੋ ਇਸ ਵੀਡੀਓ ਰਾਹੀਂ ਸਮਝਾਉਣ ਦਾ ਸੀ, ਜੋ ਮੇਰੇ ਨਾਲ ਹੋਇਆ, ਜੋ ਜਿਵੇਂ ਵੀ ਆ, ਚੰਗੀ ਤਾਂ ਮੈਂ ਵੀ ਬਹੁਤ ਜ਼ਿਆਦਾ ਨਹੀਂ, ਪਰ ਜਿੰਨਾ ਕੁ ਮੈਂ ਆਪਣੇ ਦਿਮਾਗ ਨਾਲ ਸੋਚਿਆ ਜਾਂ ਦਿਮਾਗ 'ਚ ਜੋ ਗੱਲਾਂ ਪਾਉਂਦੀ ਹਾਂ, ਜੋ ਮੈਂ ਸਿੱਖਿਆ, ਬੁੱਕਸ ਪੜ੍ਹੀਆਂ ਜਾਂ ਜੋ ਵੀ ਹੈ, ਹੈ ਨਾ, ਤਾਂ ਜੋ ਅਸੀਂ ਕੌਂਸ਼ੀਅਸ ਸਬਕੌਂਸ਼ੀਅਸ ਮਾਈਂਡ ਬਾਰੇ ਮੈਂ ਸੋਚਿਆ, ਸੁਣਿਆ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ। ਸਬਕੌਂਸ਼ੀਅਸ ਮਾਈਂਡ ਇੱਕ ਬਹੁਤ ਪਾਵਰਫੁਲ ਚੀਜ਼ ਆ, ਇਹ ਦਿਮਾਗ, ਅਵਚੇਤਨ ਮਨ। ਇਹਦੇ ਵਿੱਚ ਤੁਸੀਂ ਚੰਗੀਆਂ ਚੰਗੀਆਂ ਗੱਲਾਂ ਰੋਜ਼ ਭਰੋ, ਅੰਮ੍ਰਿਤ ਵੇਲੇ ਉੱਠੋ, ਬਾਣੀ ਪੜ੍ਹੋ, ਮੈਡੀਟੇਸ਼ਨ ਕਰੋ। ਆਪਣੇ ਦਿਨ ਦੇ ਕੰਮ ਤਾਂ ਸਭ ਨੇ ਹੀ ਕਰਨੇ ਨੇ, ਅੱਜ ਕੱਲ੍ਹ ਕੋਈ ਵਿਹਲਾ ਨਹੀਂ, ਕੰਮ ਸਾਰੇ ਕਰਦੇ ਆ। ਦਿਨ ਦੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਦਿਮਾਗ ਨੂੰ ਰਿਲੈਕਸ ਕਰ ਲਓ, ਉਹਦੇ ਵਿੱਚ ਚੰਗੀਆਂ ਚੀਜ਼ਾਂ ਪਹਿਲਾਂ ਹੀ ਸਵੇਰੇ ਹੀ ਭਰ ਲਓ, ਤਾਂ ਜੋ ਬ੍ਰਹਮੰਡ ਤੱਕ ਤੁਹਾਡੀ ਚੰਗੀ ਇਨਫੋਰਮੇਸ਼ਨ ਜਾ ਕੇ ਤੁਹਾਡੇ ਨਾਲ ਦਿਨ 'ਚ ਚੰਗਾ ਚੰਗਾ ਹੀ ਹੋਵੇ। ਕਿਸੇ ਬਾਰੇ ਗਲਤ ਨਾ ਸੋਚੋ, ਆਪਣਿਆਂ ਬਾਰੇ ਵੀ ਚੰਗਾ ਸੋਚੋ, ਬਾਹਰਲਿਆਂ ਬਾਰੇ ਵੀ ਚੰਗਾ ਸੋਚੋ। ਜੇ ਤੁਸੀਂ ਮਾਇੰਡ 'ਚ ਜਿਹੋ ਜਿਹਾ ਕੁਛ ਕੂੜ ਕਬਾੜ ਭਰੋਗੇ, ਹੈ ਨਾ, ਕੋਈ ਵੀ ਸ਼ੱਕ ਕਿਸੇ ਦਾ, ਝੂਠ ਕਿਸੇ ਦਾ ਜਾਂ ਕਿਸੇ ਦਾ ਦੁੱਖ ਨੂੰ, ਕਿਸੇ ਨੂੰ ਦੁਖੀ ਕਰਕੇ ਖੁਸ਼ ਨੇ, ਤਾਂ ਉੱਦਾਂ ਦਾ ਤੁਹਾਨੂੰ ਮਿਲਣਾ ਹੀ ਮਿਲਣਾ। ਤਾਂ ਉਹ ਚੀਜ਼ਾਂ ਤੁਹਾਡੀ ਲਾਈਫ 'ਚ ਘੁੰਮੀ ਜਾਣੀਆਂ ਨੇ, ਉਹੀ ਚੱਲੀ ਜਾਣੀਆਂ ਨੇ। ਦਿਮਾਗ ਨੇ ਸਬਕੌਂਸ਼ੀਅਸ ਮਾਈਂਡ ਨੂੰ ਜਿਹੜੀ ਕਮਾਂਡ ਦਿੱਤੀ ਹੋਊਗੀ, ਉਹਨੇ ਉਹੀ ਕਰੀ ਜਾਣੀਆਂ ਨੇ। ਇਸ ਲਈ ਬਾਣੀ ਪੜ੍ਹੋ, ਮਨ ਨੂੰ ਰਿਲੈਕਸ ਕਰੋ, ਅਵਚੇਤਨ ਮਨ, ਸਬਕੌਂਸ਼ੀਅਸ ਮਾਈਂਡ ਦੇ ਵਿੱਚ ਚੰਗੀਆਂ ਚੀਜ਼ਾਂ ਭਰ ਲਓ ਅਤੇ ਉਹਨੂੰ ਲਿਖ ਲਓ, ਲਿਖ ਕੇ ਉਹਨੂੰ ਰੋਜ਼ ਬੋਲੋ, ਤਾਂ ਜੋ ਸਬਕੌਂਸ਼ੀਅਸ ਮਾਈਂਡ ਸੁਣੇ ਅਤੇ ਉਹਦੇ 'ਚੋਂ ਭਰੀਆਂ ਜਾਣ ਅਤੇ ਉਹ ਤੁਹਾਨੂੰ ਮਿਲ ਜਾਵੇ, ਚਾਹੇ ਉਹ ਪੈਸਾ ਏ, ਚਾਹੇ ਉਹ ਤੁਹਾਡੀ ਕੋਈ ਵੀ ਅਚੀਵਮੈਂਟ ਤੁਸੀਂ ਚਾਹੁੰਦੇ ਹੋ, ਚਾਹੇ ਉਹ ਤੁਸੀਂ ਕੋਈ ਡਰੀਮ ਆ ਤੁਹਾਡਾ, ਕੋਈ ਵੱਡੀ ਕਾਰ ਲੈਣ ਦਾ, ਵੱਡਾ ਘਰ ਬਣਾਉਣਾ, ਕੁਛ ਵੀ ਤੁਸੀਂ ਸੋਚੋ, ਕਦੇ ਨਾ ਕਦੇ ਉਹ ਤੁਹਾਡਾ ਸਬਕੌਂਸ਼ੀਅਸ ਮਾਈਂਡ ਨੇ, ਬ੍ਰਹਮੰਡ ਨੇ ਪੂਰਾ ਕਰਨਾ ਹੀ ਕਰਨਾ।
ਪਰਮਾਤਮਾ ਦੇ ਦਰਸ਼ਨ ਮੰਗੋ, ਗੁਰਬਾਣੀ ਨਾਲ ਜੁੜੋ ਅਤੇ ਆਪਣਾ ਜੋ ਵੀ ਹੈ ਸਭ ਦਾ ਭਲਾ ਕਰੋ, ਸਾਰਿਆਂ ਲਈ ਚੰਗਾ ਸੋਚੋ। ਅਤੇ ਜੇ ਤੁਹਾਨੂੰ ਕੋਈ ਮਾੜਾ ਕਹਿ ਵੀ ਦਿੰਦਾ ਤਾਂ ਉਹਨੂੰ ਸਬਕੌਂਸ਼ੀਅਸ ਮਾਇੰਡ 'ਚ ਉਹਦੇ ਲਈ ਮਾੜਾ ਸੋਚ ਕੇ ਆਪਣੇ ਸਬਕੌਂਸ਼ੀਅਸ ਮਾਇੰਡ ਨੂੰ ਗੰਦਾ ਨਾ ਕਰੋ ਅਤੇ ਛੱਡ ਦਿਓ ਉਹਨੂੰ ਉੱਥੇ ਉਸ ਗੱਲ ਨੂੰ ਅਤੇ ਚੰਗਾ ਸੋਚੋ ਬਸ। ਇਹ ਹੈ ਸੀ ਕੌਂਸ਼ੀਅਸ ਅਤੇ ਸਬਕੌਂਸ਼ੀਅਸ ਮਾਇੰਡ ਜੋ ਮੈਂ ਤੁਹਾਨੂੰ ਸਮਝਾਉਣਾ ਚਾਹੁੰਦੀ ਸੀ। ਅਤੇ ਬਾਕੀ ਵੀਡੀਓਜ਼ ਦੇ ਵਿੱਚ ਜਿਵੇਂ ਆਪਾਂ ਮਨ 'ਤੇ ਜਿੱਤ ਦੀ ਗੱਲ ਕੀਤੀ ਆ, ਮੈਡੀਟੇਸ਼ਨ ਦੀ ਗੱਲ ਕੀਤੀ ਆ, ਹੋਰ ਵੀਡੀਓਜ਼ ਦੇ ਵਿੱਚ ਸਾਰੀਆਂ ਚੀਜ਼ਾਂ ਇਸ ਨਾਲ ਰਿਲੇਟਡ ਨੇ। ਅਤੇ ਤੁਸੀਂ ਸਬਕੌਂਸ਼ੀਅਸ ਦੀ ਮਾਇੰਡ ਦੀ ਪਾਵਰ ਨੂੰ ਸਮਝ ਕੇ ਇਹਦੇ ਵਿੱਚ ਬਹੁਤ ਗੁੱਡ ਚੀਜ਼ਾਂ ਭਰਨੀਆਂ ਨੇ ਲਾਈਫ 'ਚ। ਸਾਰਾ ਕੁਛ ਦੇਖੋ ਕਿ ਪੂਰੀ ਲਾਈਫ ਹੀ ਚੇਂਜ ਹੋ ਜੂਗੀ, ਲਾਈਫ ਇੰਨੀ ਵਧੀਆ ਲੱਗਣ ਲੱਗ ਜੂਗੀ ਅਤੇ ਸਭ ਕੁਛ ਇਹ ਲੱਗੇਗਾ ਵੀ ਸਭ ਕੁਛ ਮਿਲ ਗਿਆ ਜ਼ਿੰਦਗੀ 'ਚ। ਮਿਲੂਗਾ ਵੀ, ਪ੍ਰੋਮਿਸ ਆ। ਜੇ ਤੁਸੀਂ ਸਬਕੌਂਸ਼ੀਅਸ ਕੌਂਸ਼ੀਅਸ ਮਾਇੰਡ ਦੇ ਵਿੱਚ ਚੰਗੀਆਂ ਚੀਜ਼ਾਂ ਭਰਨ ਲੱਗ ਗਏ, ਤੁਹਾਨੂੰ ਬਹੁਤ ਚੰਗਾ ਮਿਲੂਗਾ ਸਭ ਕੁਛ, ਖੁਸ਼ੀ ਮਿਲੂਗੀ, ਜੋ ਚਾਹੋਗੇ ਉਹ ਮਿਲੂਗਾ ਹੀ ਮਿਲੂਗਾ।